ਕੀ ਤੁਸੀਂ ਜਾਣਦੇ ਹੋ ਕਿ 80% ਨਤੀਜੇ ਸਿਰਫ 20% ਕੋਸ਼ਿਸ਼ਾਂ ਤੋਂ ਆਉਂਦੇ ਹਨ? ਇਸ ਨੂੰ 80-20 ਪ੍ਰਿੰਸੀਪਲ ਕਹਿੰਦੇ ਹਨ। ਇਹ ਪ੍ਰਿੰਸੀਪਲ ਕੰਮ, ਬਿਜ਼ਨਸ, ਹੈਲਥ ਅਤੇ ਰਿਸ਼ਤਿਆਂ ਵਿੱਚ ਹਰ ਜਗ੍ਹਾ ਅਪਲਾਈ ਹੁੰਦਾ ਹੈ। ਬਿਜ਼ਨਸ ਵਿੱਚ 80% ਪ੍ਰੋਫਿਟ 20% ਕਸਟਮਰ ਤੋਂ ਆਉਂਦਾ ਹੈ। ਟਾਈਮ ਮੈਨੇਜਮੈਂਟ ਵਿੱਚ 20% ਕੰਮ 80% ਸਕਸੈਸ ਦਿੰਦੇ ਹਨ। ਸਿੱਖਣ ਲਈ 20% ਕਨਸੈਪਟਸ 80% ਨੌਲੇਜ ਦਿੰਦੇ ਹਨ। ਇਸ ਨੂੰ ਯੂਜ਼ ਕਿਵੇਂ ਕਰਨਾ ਹੈ? ਉਹ 20% ਕੰਮ ਪਛਾਣੋ ਜੋ ਵੱਡੇ ਰਿਜ਼ਲਟ ਦਿੰਦੇ ਹਨ, ਉਹਨਾਂ ਤੇ ਫੋਕਸ ਕਰੋ। ਬਾਕੀ 80% ਘੱਟ ਰਿਜ਼ਲਟ ਵਾਲੀਆਂ ਐਕਟੀਵਿਟੀਜ਼ ਨੂੰ ਹਟਾ ਦਿਓ। ਕੁਝ ਹੋਰ ਐਗਜ਼ਾਮਪਲਸ ਦੇਖੀਏ ਤਾਂ ਇੱਕ ਰੈਸਟੋਰੈਂਟ ਵਿੱਚ 20% ਮੀਨੂ ਆਈਟਮਜ਼ ਨੂੰ 80% ਆਰਡਰ ਮਿਲਦੇ ਹਨ। MS word ਵਿੱਚ ਸਿਰਫ 20% ਟੂਲ ਹੀ ਲੋਕ ਵਰਤਦੇ ਹਨ, ਬਾਕੀ ਦੇ 80% ਨੂੰ ਇਗਨੋਰ ਕਰਦੇ ਹਨ। 20% ਦੋਸਤ 80% ਖੁਸ਼ੀ ਲਿਆਉਂਦੇ ਹਨ। 80% ਝਗੜੇ 20% ਲੋਕਾਂ ਕਾਰਨ ਹੁੰਦੇ ਹਨ। ਐਗਜ਼ਾਮਪਲ, ਘਰ ਜਾਂ ਦਫ਼ਤਰ ਵਿੱਚ ਕੁਝ ਹੀ ਵਿਅਕਤੀ ਝਗੜੇ ਦਾ ਕਾਰਨ ਬਣਦੇ ਹਨ। ਜੇਕਰ ਤੁਸੀਂ ਆਪਣੀ ਲਾਈਫ ਦੇ ਵਿੱਚ ਵਧੇਰੇ ਰਿਜ਼ਲਟ ਹਾਸਲ ਕਰਨਾ ਚਾਹੁੰਦੇ ਹੋ ਤਾਂ 80-20 ਰੂਲ ਨੂੰ ਅੱਜ ਹੀ ਫੋਲੋ ਕਰੋ। ਕਮੈਂਟ ਕਰੋ ਕਿ ਤੁਸੀਂ ਇਸ ਪ੍ਰਿੰਸੀਪਲ ਨੂੰ ਆਪਣੀ ਲਾਈਫ ਦੇ ਵਿੱਚ ਲਾਗੂ ਕਰਕੇ ਕੀ ਰਿਜ਼ਲਟ ਵੇਖ ਰਹੇ ਹੋ।